ਪੁਆਇੰਟ ਕੈਮਰਾ ਠੀਕ ਹੈ ਰੋਕ ਕੰਪਨਟ ਆਪチェ ਉਹ ਕਿ ਹਾਂਜੀ ਸੰਸਕਰਟਰ ਦੇ ਸੂਚਿ ਸੇ ਵਾਸਤੇ ਜੋ ਬਹਿ ਆਉਂਦੇ ਇਹਦੀ ਪੁਲਿਸ ਪਾਰਟੀ ਨੂੰ ਇੱਕ ਬੜਾ ਵਧੀਆ ਜਿਹੜਾ ਸਨੈਟਰਾਂ ਦਾ ਗੈਂਗ ਫੜਿਆ ਇਹਦੇ ਵਿੱਚ ਅਸੀਂ ਦੋ ਹੰਦੇ ਅਰੈਸਟ ਕਰ ਹੋਏ ਇੱਕ ਬੰਦਾ ਇਹਦੇ ਤੋਂ ਭੱਜ ਗਿਆ ਹੋਇਆ ਉਹਦਾ ਅਸੀਂ ਨਾਮ ਤਾਂ ਹੀ ਇਹਦੇ ਪ੍ਰੈਸ ਰੋਡ 'ਤੇ ਲਿਖਿਆ ਵੀ ਉਹ ਅਰਾਧਣਾ ਹੋਇਆ ਇਹ ਦੋ ਦੋਸਤ ਇਹਦੇ ਰਹਿ ਗਏ ਆ ਧਰੋਪ کمار ਤੇ ਹਰਦੀਪ ਹੈਪੀ ਇਹਦਾ ਦੋ ਵੀ ਅਰੈਸਟ ਹੋਈ ਹੈ 3 ਤਰੀਕ ਨੂੰ ਜਿਨ੍ਹਾਂ ਨੇ 22 ਫਰਵਰੀ ਨੂੰ ਦੋ ਬੰਦਿਆਂ ਤੋਂ ਪੈਦਲ ਜਾਂਦੇ ਹੋਏ ਦੋ ਮੋਬਾਈਲ ਕੋਲੇ ਸੀ ਸਰਪਤੀ ਦੇ ਸਾਹ ਅਗੇ ਜਿਹੜੀ ਝਾੜ ਫਟਣ ਵਾਲੀ ਹੁੰਦੀ ਨਾ ਜਾਂ ਫਸਲ ਜਪਾ ਉਧਰ ਫਸਲ ਵੱਢਦੇ ਉਹ 10 ਤਰੀਕ ਦਿਖਾ ਕੇ ਇਹਨਾਂ ਨੇ ਗੋ ਕੀਤੀ ਇਹਨਾਂ ਕੋਲੋਂ ਜਿਹੜੇ ਇੱਕ ਮੋਟਰਸਾਈਕਲ ਤੇ ਅੱਠ ਮੋਬਾਈਲ ਜਿਹੜੇ ਆ ਉਹ ਗ੍ਰਬੰਦ ਹੋ ਚੁੱਕੇ ਆ ਇਹਨਾਂ ਦਾ ਇੱਕ ਦਿਨ ਦਾ ਰਮਨ ਲਿਆ ਅਸੀਂ ਦੁਵਾਰਾ ਇਹਨਾਂ ਨੂੰ ਰਿਪੋਰਟ ਪੇਸ਼ ਕਰਕੇ ਹੋਰ ਮਾਣ ਲੈ ਕੇ ਇਹਨਾਂ ਤੋਂ ਕੋਸ਼ਿਸ਼ ਕਰਾਂਗੇ ਇਹਦਾ ਹੈਪੀ ਹੈ ਇਹਦੇ ਖਿਲਾਫ ਪਹਿਲਾਂ ਵੀ ਇੱਕ ਮੁਕੱਦਮਾ ਜਿਹੜਾ ਥਾਣਾ ਰਵੀਜ ਨੰਬਰ 6 ਦਾ ਹੋਦਾ ਤੇ ਇਹਦੇ ਖਿਲਾਫ ਪਹਿਲਾਂ ਕੁਲੰਦਰਾਵੀਜ 2569 ਦਾ ਦਿੱਤਾ ਹੋਇਆ ਤੇ ਇਹ ਦੋਨੋਂ ਜਿਹੜੇ ਹੈ ਮੋਰਟਕ ਨੂੰ ਪਤਾ ਲੱਗਿਆ ਵੀ ਨਸ਼ਾ ਵੀ ਕਰਦੇ ਇਹ ਨਸ਼ੇ ਦੀ ਕੂਪੀ ਲਈ ਮੋਬਾਈਲ ਸਨੈਕ ਕਰਦੇ ਸੀ ਜਿਹੜਾ ਨਾ ਅਸਲੀ ਰੀਆ ਮੋਬਾਈਲ ਨਾ ਉਸ ਫੈਕਟਰੀਆਂ ਨੂੰ ਲੇਬਰ ਇਹਦੇ ਦੀ ਕਿਸੇ ਜਿਹੜਾ ਕਮਾਨ ਮੋਬਾਈਲ ਆ ਗਿਆ ਉਹਨੇ ਚੋਲੀ ਕਰਕੇ ਉਹ ਦੇਖਦੇ ਕਿ ਨਾ ਮੋਬਾਈਲ ਇਹ ਮੋਬਾਈਲ ਜਿਹੜਾ ਨਾ ਜਿੱਦਾਂ ਕੋਈ ਲੇਬਰ ਵਾਲਾ ਜਾਂਦਾ ਉਹਨੂੰ ਕਿਸੇ ਨੂੰ ਹਜ਼ਾਰ ਰੁਪਏ ਦੇਤਾ ਜਾਂ ਇਹਨੂੰ 2000 ਰੁਪਏ ਦੇਤਾ ਤੇ ਲੇਬਰ ਵਾਲੇ ਨੂੰ ਵੀ ਉਹਨਾਂ ਨੂੰ ਚੰਨਾ ਮੋਬਾਈਲ ਹੈ 100 ਰੁਪਏ 2000 2000 ਮਿਲ ਰਿਹਾ ਦਫਾ ਤੋਂ ਹੀ ਜਾ ਰਹੇ ਆ ਤੇ ਜਿਹੜੀ ਰੋਪੀ ਅਗਰੇ ਤਿੰਨੋਂ ਇੱਕ ਦਾਰ ਧੂੜੇ ਇਕੱਠੇ ਕੀਤਾ ਹੋਇਆ ਇਹ ਪਿੱਛੇ ਜਿਹੜੇ ਟ੍ਰੇਨ ਬੈਕ ਆਉਣ ਦੀ ਦੱਸਾ ਰਹੇ ਨਹੀਂ ਨੇੜੇ ਨੇੜੇ ਦੇ ਹੀ ਐ 1% वाशिंगनगर ਦਾ ਇੱਕ ਵੱਡਾ ਮਹਾਂ ਕਲੋਨੀ ਦੇ ਪੜੇ ਲੱਗੇ ਵਸਦੇ ਵੀ ਇਹ ਜੋ ਹਮਦਰਦ ਅਚੇ ਹਨ ਇਹ ਮੋਟਰ ਤੋਂ ਕਿਨੇ ਨਾ ਕੋੜੀ ਇਹਦਾ ਹੋ ਰਿਹਾ ਇੱਕ ਦੇ ਖਿਲਾਫ ਇੱਕ ਮੁਕਦਮਾ ਪਹਿਲਾਂ ਲੱਗ ਗਿਆ ਇੱਕ ਤੋਂ ਦੇ 109 ਵੀ ਕਾਰਵਾਈ ਹੋਈ ਗਈ ਬਾਕੀ ਸਾਰਾ ਅਸੀਂ ਕਲੀਅਰ ਕਰਾਂਗੇ ਕਿ ਦੂਸਰੇ ਨੂੰ ਰੈਸਟਿੰਗ ਤੋਂ ਵੀ ਬਾਅਦ ਵਾਲੀ ਤਲੀਗਨ ਰੈਸਟਿੰਗ ਨਹੀਂ ਤਲੀ ਇਹ ਅਰਾਸਟ ਮੋਟਰਸਾਈਕਲ ਤੇ ਆਮਿਆਂ ਨੂੰ ਲੋਕੀ ਦੇ ਰਾਫੇ ਰਹਿ ਰਹੀ ਹਿੱਤਾ ਉਜੀ ਮੰਡੀ ਦੇ ਕਰੀਰ ਸਰ ਇਹ ਪੜੇ ਕਿੰਨਾ ਹੈ ਯਾਰੇ ਕਰਿਆ ਤੇ ਉਹ ਗ੍ਰੈਜੂਏਟ ਹੈ ਗ੍ਰੈਜੂਏਟ ਹੈ ਪਰ ਕਿੱਥੇ ਰਹਿਣਾ ਨਹੀਂ ਹੈਗੇ ਇੱਕ ਬਗਵਾਨ ਕੋਲ ਨਹੀਂ ਰਹਿਣਾ ਇੱਕ ਮੌਸਿਕ ਲਗ ਰਹਿਣਾ ਕਿੰਨੀ ਕੁ ਬਾਤ ਦਾ ਕੋਈ ਜਾਣ ਦੇ ਚੁੱਕੇ ਹੋਣਗੇ ਇਹ ਆਖਰ ਉਹਏ ਤਾਂ ਮਿਲੀ ਹੈ ਬਾਕੀ ਉਹਨਾਂ ਨੂੰ ਤਾਂ ਕੋਸ਼ਿਸ਼ ਕਰਾਂਗੇ ਜਦੋਂ ਵੀ ਮੌਕਾ ਮਿਲਦਾ ਕਰੀਅਰ ਦੇ ਕਿਉਂਕਿ ਮੌਂਟਿਓ ਦਾ ਰਿਪੋਰਟਿੰਗ ਨਹੀਂ ਆ ਲੈਵਲ ਵਾਲਾ ਬਿਜਾਰਾ ਕਰਾ ਨਹੀਂ ਸਰ ਉਜੀ ਮੰਡੀ ਦੇ ਨਾ ਹਾਂ ਜੇ ਲਾਗੋ ਬਣਾ ਦਸਿਆ ਬਾਕੀ ਨਾਲ ਦੋ ਟੈਸਟ ਪ੍ਰਾਪਾਂ ਨੂੰ ਵੀ ਕਰੀ ਹੋਣੀ ਕੋਈ ਤਸਕਰੀ ਤਾਂ ਕੋਈ ਦੱਸ ਦੇਣਾ ਕਿ ਚੇਤੇ ਨਹੀਂ ਤਸਕਰੀ ਨਹੀਂ ਹੈ ਸਾਈਟਿੰਗ ਕੀਤੀ ਹੋਣਾ ਤੇ ਇਹਨਾਂ ਨੂੰ ਵੀ ਦੇ ਦੱਸੀ ਕਿ ਕਿੰਨੇ ਕਿੰਨੇ ਬੁਢੇ ਇਹਨਾਂ ਨਾਲ ਹੁੰਦੇ ਜਾਂਦੇ ਤੇ ਪਹਿਲੇ ਜਾਣੇ ਹੈ ਤੇ ਨਾਲ ਦੋ ਅਸੀਂ ਰਕਤ ਕਰ ਲਏ 20 ਮਿੰਟ ਇੱਕ ਵੰਦਾ ਸਰ ਇਹ ਕੀ ਚੀਜ਼ ਹੈ ਉਹਨ ਇੱਕ ਵੀ ਤਾਂ ਹੈਗੀ 42 ਦਾ ਇੱਕ ਬਾਈਕ ਦਾ ਇਹ ਕੀ ਗੱਲ ਕੋ ਕਰੇਗੀ ਪ੍ਰਾਪਾਂ ਦੇ ਵਿੱਚ ਮੈਨੂੰ ਹੋਰ ਉਹ ਦੇਖੋ ਤੁਸੀਂ ਵੀ ਇਹਦੇ ਚੈੱਕ ਤੇ ਨਵੀ ਦਾ ਪਰਚਾ ਕਰਨਾ ਹੈ ਜੀ ਜਿਹੜਾ ਡਿਵੀਜ਼ਨ ਨੰਬਰ 6 ਦਾ ਬਗਦਨਾ ਤੇ 2020 ਦਾ ਉਹ ਤੋਂ ਬਾਅਦ ਨਹੀਂ ਲਗਾਤਾਰ ਕਲੀ ਜਾਂਦੇ ਉਹਨਾਂ ਨੂੰ ਤੇ ਕਹਿੰਨਾ ਕਿਥੇ ਕੁਝ ਨਹੀਂ ਹੋਇਆ ਠੀਕ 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 ਠੀਕ